ਬਰਗਰ ਲੈਣ ਨੂੰ ਹੋ ਕੇ ਲੜਾਈ।
ਹਾਂਜੀ, ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਜਗਦੀਸ਼ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਝੰਡਿਆਂ ਦਾ ਜੀ, ਮੌਜੂਦਾ ਸਰਪੰਚ ਵੀ ਹਾਂ ਇਸ ਟਾਈਮ।
ਅੱਛਾ ਜੀ, ਤੇ ਸਰਪੰਚ ਸਾਹਿਬ, ਕੀ ਮਾਮਲਾ ਕੀ ਹੋਇਆ ਜੇ ਤੁਹਾਨੂੰ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਹੋਇਆ ਜੀ, ਉਹ ਬਲਗਨ ਦੇ ਉੱਤੇ ਥੋੜ੍ਹਾ ਜਿਹਾ ਰੇੜਕਾ ਪੈ ਗਿਆ ਸੀ।
ਅੱਛਾ ਜੀ।
ਬਲਗਨ ਉਹ ਆਂਦੇ ਸੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ।
ਹਾਂ। ਅੱਛਾ ਜੀ।
ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਗਨ ਨਹੀਂ ਲੈ ਕੇ ਆਇਆ, ਤੇ ਉਹਨੇ ਫੇਰ ਜਾ ਕੇ ਪੁੱਛਿਆ ਵਾ ਕਿ ਸਾਡੇ ਜਿਹੜੇ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ।
ਹੂੰ।
ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ, ਆਰਡਰ ਸਪਲਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁੰਦਾ।
ਹੂੰ।
ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ।
ਹੂੰ।
ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੁਣ ਤੇ ਦੇ ਦੇ।
ਅੱਛਾ ਜੀ। ਹੂੰ।
ਉਹ ਫੇਰ ਗਾੜੀਓਂ ਗਲਤ ਬੋਲਿਆ ਉਹਨੂੰ, ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਇੱਦਾਂ ਨਾ ਬੋਲ, ਮੈਨੇਜਰ ਨਾਲ ਸਾਡੀ ਗੱਲ ਕਰਾ, ਆਪੇ ਉਹਦੇ ਨਾਲ ਗੱਲ ਕਰ ਲੈਂਦੇ ਹਾਂ।
ਹੂੰ। ਹੂੰ। ਹੂੰ।
ਉਹ ਆਂਦਾ ਮੈਨੇਜਰ ਮੈਂ ਹੀ ਲੱਗਾ, ਕੋਈ ਮੈਨੇਜਰ ਨਹੀਂ ਹੋਰ, ਮੈਂ ਹੀ ਮੈਨੇਜਰ ਹਾਂ।
ਹੂੰ। ਹੂੰ।
ਤੇ ਇੱਦਾਂ ਹੋਈ ਆ ਤੇ ਮੁੜ ਕੇ ਬਾਅਦ 'ਚ ਉਹਨੇ ਸਾਈਡ 'ਤੇ ਜਾ ਕੇ ਆਪਣੇ ਡੈਡੀ ਨੂੰ ਜਾਂ ਪਤਾ ਨਹੀਂ ਮਾਂ, ਸਾਨੂੰ ਨਹੀਂ ਪਤਾ, ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ।
ਹੂੰ। ਹੂੰ।
ਉਹਨਾਂ ਆਣ ਕੇ ਪੈਲਸ ਦੇ ਅੰਦਰ ਵੜਦਿਆਂ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ, ਚੰਗੇ ਨਹੀਂ ਲੱਗੀਦਾ।
ਹੂੰ।
ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂਹ ਲੰਘਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ,
ਹੂੰ।
ਤੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚਲਾਈ ਆ, ਛਾਤੀ ਦੇ ਵਿੱਚ ਵੱਜੀ ਆ, ਉੱਥੋਂ ਤਿਲਕਦੀ ਹੋਈ
ਹੂੰ। ਹੂੰ। ਹੂੰ।
ਅੰਦਰੋਂ ਦੀ ਗਈ ਆ, ਇਹ ਨਹੀਂ ਵੀ ਬਾਹਰੋਂ ਦੀ ਗਈ ਆ।
ਹੂੰ।
ਫਿਰ ਆਪਣਾ ਜਿਹੜਾ
ਬਾਗ।
ਬਾਂਹ ਦੇ ਵਿੱਚੋਂ ਦੀ ਲੰਘ ਕੇ ਸਾਰ ਪਾਰ ਹੋਈ ਆ, ਗੋਲੀ ਜਿਹੜੀ ਆ ਨਿਕਲ ਗਈ ਹੈ ਵਿੱਚੋਂ।
ਹੂੰ। ਹੂੰ। ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕੋਈ 9:30 ਦੇ ਟਾਈਮ ਦੇ ਕਰੀਬ ਹੈਗੀ ਆ। 9 ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲਿਆ।
ਹੂੰ। ਤੁਸੀਂ ਕੀ ਸਮਝਦੇ, ਕਾਰਨ ਕੀ ਹੈ, ਕੀ ਉਹ ਕਿਉਂ ਉਹਨਾਂ ਵੱਲ ਚਲਾਇਆ ਗੋਲੀ ਚਲਾਈ?
ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ, ਉਹਦਾ ਪਤਾ ਕਰ ਸਕਦੇ, ਬਹੁਤ ਜ਼ਿਆਦਾ ਗੁੰਡਾਗਰਦੀ ਆ।
ਹੂੰ।
ਉਹ ਆਪਣਾ ਟੌਰ ਪਾਉਣਾ ਚਾਹੁੰਦਾ ਸੀ ਇਹਨਾਂ ਤੇ, ਉਹਦੇ ਕਰਕੇ ਇਹਨੇ ਆਪਣਾ ਦਬ ਦਬਾਇਆ।
ਹੂੰ।
ਗੋਲੀ ਚਲਾਈ?
ਹਾਂਜੀ,
ਕੋਈ ਪਾਰਟੀ ਨਾਲ ਸੰਬੰਧ ਰੱਖਦਾ ਜਿਹੜਾ ਇਹਨੇ ਗੋਲੀ ਕੱਲ੍ਹ ਚਲਾਈ?
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਪਤਾ ਵੀ ਰੱਖਦਾ ਜਾਂ ਨਹੀਂ ਰੱਖਦਾ। ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ।
ਕੀ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਕਿ ਇੱਕ ਸਮਝਾਉਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ? ਕੀ ਕਾਰਨ ਕੀ ਸਮਝ, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਇਹਦੇ ਵਿੱਚ?
ਨਹੀਂ, ਵੇਖੋ, ਪੁਰਾਣੀ ਰੰਜਿਸ਼ ਕੋਈ ਨਹੀਂ, ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ, ਉੱਦਾਂ ਨਹੀਂ ਕੁਛ ਵੀ ਹੋਇਆ।
ਤੇ ਹੁਣ ਪੁਲਿਸ ਆਈ ਹੈ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਜੀ?
ਵੇਖੋ, ਪੁਲਿਸ ਵੇਖੋ ਆਪਣੀ ਕਾਰਵਾਈ ਕਰਨ ਰਹੀ ਆ।
ਹੂੰ
ਸਾਨੂੰ ਉੱਦਾਂ ਵਿਸ਼ਵਾਸ ਹੈ ਉਹਨਾਂ 'ਤੇ ਕਿ ਕਾਰਵਾਈ ਸਹੀ ਕਰੂਗੀ।
ਹੂੰ ਤੁਸੀਂ ਸਰਪੰਚ ਹੋ, ਕਿਹੜੀ ਪਾਰਟੀ ਤੋਂ ਸਰਪੰਚ ਹੋ ਤੁਸੀਂ?
ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉੱਦਾਂ ਹੀ।
ਇੰਡੀਪੈਂਡੈਂਟ ਇੰਡੀਪੈਂਡੈਂਟ ਜਿੱਤੇ ਸੀਗੇ।
ਹਾਂ ਹਾਂ, ਅਸੀਂ ਨਹੀਂ ਪਾਰਟੀਆਂ ਸੰਬੰਧ ਰੱਖਦੇ।
ਤੇ ਕੀ ਹੁਣ ਮੰਗ ਕੀ ਕਰਦੇ ਹੋ? ਪੰਜਾਬ 'ਚ ਜੋ ਹਾਲਾਤ ਨੇ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਗੋਲੀ ਚੱਲਣ ਦੀ ਬਾਤ ਹੈ, ਸ਼ਰੇਆਮ ਗੋਲੀ ਚੱਲੀ ਹੈ, ਕੀ ਕੀ ਸਮਝਦੇ ਹੋ ਪੰਜਾਬ 'ਚ ਕਿਸ ਤਰ੍ਹਾਂ?
ਅਸੀਂ ਤੇ ਮੁੱਖ ਮੰਤਰੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਵਾਰਦਾਤਾਂ 'ਤੇ ਠੱਲ ਪਾਉਣੀ ਚਾਹੀਦੀ ਆ, ਇਹੋ ਜਿਹੇ ਬਦਮਾਸ਼ਾਂ ਤੋਂ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਹੂੰ ਕੀ ਲੱਗਦਾ ਸੀਸੀਟੀਵੀ ਹੋਏਗੀ ਉਹ ਤੇ ਸੀਸੀਟੀਵੀ ਕੱਢਣੀ ਚਾਹੀਦੀ ਹੈ, ਜਿਹੜੀ ਮੌਕੇ ਦੀ ਵੀਡੀਓ ਉਹ ਕੱਢਣੀ ਚਾਹੀਦੀ ਤਾਂ ਜੋ ਪਤਾ ਲੱਗ ਸਕੇ ਗਲਤੀ ਕਿਸ ਦੀ ਹੈ?
ਉਹ ਕੱਢ ਲੈਂਦੀ ਹੈ ਜੀ ਐਸਐਚ ਸਾਹਿਬ ਨੇ, ਕੱਢ ਲੈਂਦੀ ਹੈ।
ਅੱਛਾ, ਕੱਢ ਲੈਂਦੀ ਹੈ। ਤੇ ਹੁਣ ਐਸਐਚਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ।
ਉਹਦੇ ਵਿਸ਼ਵਾਸ ਪੂਰਾ ਦਿਵਾਉਣ ਡੇ ਜੀ ਸਾਨੂੰ।
ਅੱਛਾ ਜੀ।
ਗਾੜੀ ਵੇਖੋ ਜੋ
ਤੇ ਹਾਲਾਤ ਕਿਸ ਤਰ੍ਹਾਂ ਦੇ ਬੱਚੇ ਦੇ ਹੁਣ?
ਬੱਚੇ ਦੇ ਹਾਲਾਤ ਤੇ ਕੱਲ੍ਹ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ, ਅੱਜ ਕੋਲ ਠੀਕ ਹੈ, ਹੁਣ ਮੋੜ ਪਿਆ ਵਾ।
ਬਾਪ ਹੋ ਤੁਸੀਂ, ਕੀ ਲੱਗਦਾ ਕਿ ਕਦੀ ਸੋਚਿਆ ਸੀਗਾ ਕਿ ਬਰਗਰ ਦੀ ਲੜਾਈ ਇਸ ਤੱਕ ਪਹੁੰਚ ਜਾਏਗੀ?
ਇਹ ਗੱਲ ਕਦੀ ਸੋਚੀ ਨਹੀਂ ਸੀ, ਇੱਥੋਂ ਤੱਕ ਪਹੁੰਚਿਆ ਨਹੀਂ।
ਹੂੰ ਕੱਲਾ ਕੱਲਾ ਬੇਟਾ ਤੁਹਾਡਾ?
ਘਰ ਇਹ ਦੋ ਕਾਕੇ ਆ,
ਨਹੀਂ, ਦੋ ਕਾਕੇ। ਤੇ ਹੁਣ ਘਰ 'ਚ ਜਾਂ ਮਦਰ ਜਾਂ ਕੋਈ ਹੈਗਾ ਹੋਰ, ਕੌਣ ਕੌਣ ਪਰਿਵਾਰ 'ਚ ਜੀ?
ਗੁੱਡੀਆਂ ਹੀ ਦੋ ਵਿਆਹਤੀਆਂ ਵਾ, ਬਾਕੀ ਘਰ ਦੇ ਉਹਦੇ ਬੱਚੇ ਆ, ਬੱਚਾ ਉਹਦਾ ਇੱਕ।
ਕੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ ਹੈ?
ਵੇਖੋ, ਅਸੀਂ ਤੇ ਪਹਿਲਾਂ ਵੀ ਮੰਗ ਕਰਨੇ ਤੇ ਹੁਣ ਵੀ ਆਨੇ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ,
ਹੂੰ
ਇਹਦੇ ਨੱਥ ਪੈਣੀ ਚਾਹੀਦੀ ਆ।
ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ।
ਜੀ।
ਹਾਂ, ਜੋ ਪੰਜਾਬ ਦੇ ਹਾਲਾਤ ਹੋਣ ਡਏ ਆ, ਬਹੁਤ ਨਾਜ਼ੁਕ ਹੋਣ ਡਏ ਆ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ।
ਹੂੰ ਠੀਕ। ਤੁਸੀਂ ਬਾਪੂ ਜੀ ਬੋਲੋ ਕੁਛ ਮਾੜਾ ਜਿਹਾ। ਹਾਂਜੀ, ਕੀ ਨਾਮ ਜੀ ਬਾਪੂ ਤੁਹਾਡਾ?
ਸੁਰਿੰਦਰ ਸਿੰਘ।
ਬਾਪੂ ਜੀ, ਜਿਹੜੀ ਕੱਲ ਗੋਲੀ ਚੱਲੀ ਆ, ਕੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਘਟਨਾ, ਕੁਛ ਪਤਾ ਲੱਗਾ ਜੀ?
ਘਟਨਾ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ਼ ਮੰਗੀ ਉਹਨਾਂ ਕੋਲ ਖਾਣ ਵਾਲੀ, ਤੋਂ ਖਾਣ ਤੋਂ ਉੱਤੇ ਹੀ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਸੀ, ਉਹ ਹੀ ਆਣ ਕੇ ਉਹ ਲੱਗਾ ਵਿੱਚ ਕਰਦਾ, ਨੌਕਰੀ ਕਰਦਾ।
ਖਾਣ ਵਾਲੀ ਬਰਗਰ ਵਗੈਰਾ। ਹਾਂਜੀ। ਹਾਂਜੀ। ਅੱਛਾ ਜੀ।
ਉਹ ਕਰਦੇ ਉਹ ਮੰਗਿਆ, ਹੁਣ ਆਰਡਰ ਮੰਗਿਆ ਸੀ ਵੀ ਆਹ ਆਰਡਰ ਤੇ ਉੱਥੇ ਆ 3 ਮਿੰਟ ਦਾ ਆਰਡਰ ਸਿਰਫ ਚੀਜ਼ ਜਿਹੜੀ ਭੁਗਤਾਉਣ ਦਾ।
ਹਾਂਜੀ।
ਵੱਧ 15-20 ਮਿੰਟ ਹੋ ਚੁੱਕੇ ਸੀ।
ਹਾਂਜੀ।
15-20 ਮਿੰਟਾਂ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਵੀ ਤੂੰ ਵੀ ਆਰਡਰ ਨਹੀਂ ਭੇਜਿਆ। ਤੇ ਉਹ ਆਰਡਰ ਭੇਜਣ ਤੋਂ ਆਂਦਾ ਤੂੰ ਕੌਣ ਆ?
ਹੂੰ
ਅਸੀਂ ਨੱਥ ਪਾਉਣ ਜਾਣਦੇ ਆ।
ਹੂੰ।
ਤੇ ਉਹ ਮੁੜ ਕੇ ਬਾਅਦ ਵਿੱਚ ਉਹਨੇ ਆਖਿਆ, ਤੂੰ ਮੈਨੇਜਰ ਨਾਲ ਸਾਡੀ ਗੱਲ ਕਰਾ, ਜੇ ਤੂੰ ਹੁਣ ਨਹੀਂ ਜਾਣਦਾ ਤਾਂ ਮੈਨੇਜਰ ਨਾਲ ਗੱਲ ਕਰਾ। ਆਂਦਾ ਮੈਨੇਜਰ ਮੈਂ ਆ, ਮੈਨੇਜਰ ਹੋਰ ਤੋਂ ਥੋੜ੍ਹਾ ਕੋਈ ਆ।
ਹੂੰ।
ਮੈਨੇਜਰ ਤੂੰ ਕੀ ਆਖਣਾ ਵਾ? ਮੈਂ ਮੈਨੇਜਰ ਵਾਂ।
ਹੂੰ।
ਨਹੀਂ ਆ ਇੱਕ ਅਸੀਂ ਨਹੀਂ ਕਰਾਉਣਾ।
ਹੂੰ।
ਉਹ ਉੱਥੇ ਮਾੜਾ ਮੋਟਾ ਉਹ ਫਿਰ ਹੋਇਆ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਊਗੀ, ਕਿਉਂ ਮੌਕਾ ਤੇ ਅਸੀਂ ਹੈ ਨਹੀਂ ਗੇ ਜੇ ਸੁਣ ਕੇ ਸੁਣਾਏ, ਸੁਣੀ ਤਾਂ ਗੱਲ ਆ ਜਿਹੜੀ ਉਹ ਆ।
ਹੂੰ। ਅੱਛਾ ਜੀ, ਤੇ ਫਿਰ ਉਸ ਤੋਂ ਬਾਅਦ ਗੋਲੀ ਕਿਹਨੇ ਚਲਾਈ ਹੈ ਜੀ ਉੱਥੇ ਫਿਰ?
ਹਾਂਜੀ। ਉਹ ਗੋਲੀਆਂ ਕੇਵਲ ਸਿੰਘ ਕੋ ਵਰਿਆਮ ਦਾ।
ਅੱਛਾ ਜੀ।
ਉਹ ਅੱਗੇ ਵੀ ਦੱਸਦੇ ਆ ਵੀ ਅੱਗੇ ਵੀ ਉਹਨੇ ਚਲਾਈ ਸੀ।
ਹਾਂ।
ਵਧੀਆ।
ਉਹ ਵਰਿਆਮ ਪਿੰਡ ਦੇ ਵਿੱਚ ਨਾ ਉਹਨਾਂ ਕਿਸੇ ਨਾਲ ਉਹਨਾਂ ਗੋਲੀ ਅੱਗੇ ਵੀ ਚਲਾਈ ਸੀ। ਉਹਨਾਂ ਕਿਤੇ ਪੈਸੇ ਪੈਸੇ ਦੇ ਦੇ ਕੇ ਤੇ।